ਸੋ ਸ਼੍ਰੀ ਗੁਰੂ ਨਾਨਕ ਦੇਵ ਜੀ, ਸਾਨੂੰ ਪਤਾ ਪਹਿਲੀ ਪਾਤਸ਼ਾਹੀ, ਕਿੰਨੇ ਬੱਚਿਆਂ ਨੂੰ ਪਤਾ ਲੱਗ ਗਿਆ? ਗੁੱਡ। ਜਨਮ ਉਹਨਾਂ ਦਾ 1469 ਈਸਵੀ, ਜੋਤੀ ਜੋਤ ਸਮਾਏ 1539 ਈਸਵੀ। ਕੁੱਲ ਉਮਰ ਕਿੰਨੀ ਬਣੀ? ਪਰ 70 ਸਾਲ ਦੀ ਜਿਹੜੀ ਉਮਰ ਹੈ, ਜਿੰਨੀਆਂ ਇਹਦੀਆਂ ਉਪਲਬਧੀਆਂ ਨੇ, ਓਨੀਆਂ ਕੋਈ ਇਨਸਾਨ 7000 ਸਾਲ ਵਿੱਚ ਵੀ ਪੂਰੀਆਂ ਨਹੀਂ ਕਰ ਸਕਦਾ, ਜਿੰਨੀ ਗੁਰੂ ਨਾਨਕ ਸਾਹਿਬ ਨੇ ਇਹ 17 ਸਾਲਾਂ ਦੇ ਵਿੱਚ ਜਿਹੜੀ ਉਹਨਾਂ ਨੇ ਯਾਤਰਾਵਾਂ ਕੀਤੀਆਂ, ਉਦਾਸੀਆਂ ਕੀਤੀਆਂ। ਪੰਜਾਬ ਦੇ ਵਿੱਚ, ਅਜੋਕਾ ਪੰਜਾਬ ਹੈ ਭਾਵੇਂ ਪਾਕਿਸਤਾਨ ਦਾ ਪੰਜਾਬ ਹੈ, ਇਹਦੇ ਤੋਂ ਨਾਨਕ ਕਦੀ ਵੱਖਰੇ ਨਹੀਂ ਹੋਏ। ਨਾਨਕ ਜਿੰਨੇ ਇੱਥੇ ਪੂਜੇ ਜਾਂਦੇ ਨੇ, ਓਨੇ ਹੀ ਲਹਿੰਦੇ ਪੰਜਾਬ 'ਚ ਵੀ ਪੂਜੇ ਜਾਂਦੇ ਨੇ। ਸਾਡੇ ਗੁਰੂ ਨੇ ਤੇ ਉਹਨਾਂ ਦੇ ਪੀਰ ਨੇ ਗੁਰੂ ਨਾਨਕ ਸਾਹਿਬ। ਸੋ ਅੱਜ ਆਪਾਂ ਸਾਰੇ ਜਿੰਨੇ ਇੱਥੇ ਬੱਚੇ ਬੈਠੇ ਨੇ, ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪਰਿਵਾਰ ਦੇ ਬਾਰੇ ਵਿੱਚ ਅਸੀਂ ਜਾਣਕਾਰੀ ਲਵਾਂਗੇ। ਸੋ ਪਹਿਲਾ ਨਾਮ ਅਸੀਂ ਲਵਾਂਗੇ, ਉਹਨਾਂ ਦੇ ਪੜਦਾਦਾ ਦਾ ਕੀ ਨਾਮ ਸੀਗਾ? ਉਹਨਾਂ ਦੇ ਪੜਦਾਦਾ ਦਾ ਨਾਮ ਸੀਗਾ ਕਲਪਤ ਰਾਏ। ਕੌਣ ਭਲਾ? ਕਲਪਤ ਰਾਏ। ਜਿਵੇਂ ਤੁਹਾਡੇ ਪਿਤਾ ਜੀ ਨੇ, ਤੁਹਾਡੇ ਪਿਤਾ ਜੀ ਦੇ ਪਿਤਾ ਜੀ ਕੌਣ ਹੋ ਗਏ? ਦਾਦਾ ਜੀ। ਉਹਨਾਂ ਦੇ ਅੱਗੋਂ ਪਿਤਾ ਜੀ ਕੌਣ ਹੋ ਗਏ? ਪੜਦਾਦਾ ਜੀ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਦਾਦਾ ਦਾ ਕੀ ਨਾਮ ਸੀਗਾ? ਇਹਨਾਂ ਦੇ ਦਾਦਾ ਦਾ ਨਾਮ ਸੀਗਾ ਸ਼ਿਵ ਰਾਮ, ਰਾਈਟ? ਇਹਨਾਂ ਦੀ ਦਾਦੀ ਦਾ ਨਾਮ ਸੀਗਾ ਬਨਾਰਸੀ ਦੇਵੀ। ਪਤਾ ਲੱਗੀ ਜਾ ਰਿਹਾ? ਪਿਤਾ ਦਾ ਨਾਮ ਕੀ ਸੀਗਾ? ਹੁਣ ਇਹ ਤੁਹਾਨੂੰ ਮੈਂ ਪੁੱਛਣਾ। ਮਹਿਤਾ। ਹਾਂ, very good, clap for yourself. ਵੈਸੇ ਮਹਿਤਾ ਕਾਲੂ ਰਾਮ ਤੋਂ ਜ਼ਿਆਦਾ ਵਧੀਆ ਨਾਮ ਜਿਹੜਾ ਨਾ ਓਰੀਜਨਲ ਸੀਗਾ ਉਹਨਾਂ ਦਾ, ਉਹ ਹੈਗਾ ਸੀਗਾ ਮਹਿਤਾ ਕਲਿਆਣ ਦਾਸ। ਮਹਿਤਾ ਕਲਿਆਣ ਦਾਸ ਸੀਗਾ। ਕਾਲੂ ਉਹਨਾਂ ਦਾ ਛੋਟਾ ਨਾਮ ਹੋਏਗਾ, ਠੀਕ ਹੈ? ਮਹਿਤਾ ਕਲਿਆਣ ਦਾਸ। ਮਾਤਾ ਦਾ ਨਾਮ ਕਿੰਨੇ ਬੱਚਿਆਂ ਨੂੰ ਪਤਾ? ਗੁੱਡ। ਕੀ ਨਾਮ? ਸਾਰੇ ਬੋਲੋ। ਤ੍ਰਿਪਤਾ ਦੇਵੀ ਨਹੀਂ ਬੋਲੀਦਾ, ਮਾਤਾ ਤ੍ਰਿਪਤਾ ਦੇਵੀ ਬੋਲੀਦਾ। ਕੀ ਭਲਾ? ਮਾਤਾ ਤ੍ਰਿਪਤਾ ਦੇਵੀ।
ਤ੍ਰਿਪਤਾ ਵੈਸੇ ਲਿਖੀ ਦਾ ਪੈਰ 'ਚ ਰਾਰਾ ہوندا اے، ایہہ ਛੋਟੇ ਬੱਚਿਆਂ ਕਰਕੇ ਲਿਖਿਆ ਤਾਂ ਕਿ ਉਹਨਾਂ ਦੀ ਪ੍ਰੋਨੰਸੀਏਸ਼ਨ ਠੀਕ ਹੋਵੇ। ਨਾਨਕਾ ਪਰਿਵਾਰ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ। ਨਾਨਕਾ ਪਰਿਵਾਰ। ਉਹਨਾਂ ਦੇ ਨਾਨਾ ਜੀ ਦਾ ਨਾਮ ਸੀਗਾ ਸ਼੍ਰੀ ਕ੍ਰਿਸ਼ਨ। ਸ਼੍ਰੀ ਕ੍ਰਿਸ਼ਨ ਨਾਮ ਸੀਗਾ ਉਹਨਾਂ ਦੇ ਨਾਨਾ ਜੀ ਦਾ। ਨਾਨੀ ਮਾਤਾ ਭਰਈ ਕਹਿੰਦੇ ਸੀਗੇ ਉਹਨਾਂ ਨੂੰ, ਮਾਤਾ ਭਰਈ, ਮਾਤਾ ਭਰਈ। ਭੈਣ ਦਾ ਕੀ ਨਾਮ ਸੀਗਾ? ਬੇਬੇ, ਗੁੱਡ, ਬੇਬੇ ਨਾਨਕੀ। ਬੇਬੇ ਨਾਨਕੀ ਜੀ। ਜੀਜਾ ਜੀ ਦਾ ਕੀ ਨਾਮ ਸੀਗਾ? ਉਹਨਾਂ ਦੀ ਸਿਸਟਰ ਜਿਹੜੇ ਸੀਗੇ, ਉਹਨਾਂ ਦੇ ਹਸਬੈਂਡ ਦਾ ਕੀ ਨਾਮ ਸੀਗਾ? ਹਾਂਜੀ, ਜੈ ਰਾਮ ਜੀ। ਜੈ ਰਾਮ ਜੀ। ਸਹੁਰਾ ਸਾਹਿਬ ਦਾ ਕੀ ਨਾਮ ਸੀਗਾ ਉਹਨਾਂ ਦੇ ਦਾ? ਕਿੰਨੇ ਬੱਚਿਆਂ ਨੂੰ ਪਤਾ ਹੈ? ਪਤਾ ਕਿੰਨੇ ਬੱਚਿਆਂ ਨੂੰ ਪਤਾ? ਬਟਾਲੇ ਦੇ ਹੈਗੇ ਸੀਗੇ। ਗੁਰੂ ਸਾਹਿਬ ਦਾ ਵਿਆਹ ਕਿੱਥੇ ਹੋਇਆ ਸੀ ਭਲਾ? ਬਟਾਲੇ। ਉਹਨਾਂ ਦੇ ਸਹੁਰਾ ਸਾਹਿਬ ਦਾ ਨਾਮ ਸੀਗਾ ਮੂਲ ਚੰਦ। ਹੁਣ ਸੱਸ ਦਾ ਕੀ ਨਾਮ ਸੀਗਾ? ਇਹ ਤੇ ਕਿਸੇ ਨੂੰ ਨਹੀਂ ਪਤਾ ਹੋਣਾ। ਹੈਂ? ਸੱਸ ਦਾ ਕੀ ਨਾਮ ਸੀਗਾ? ਉਹਨਾਂ ਦੀ ਸੱਸ ਦਾ ਨਾਮ ਸੀਗਾ ਚੰਦੋ ਰਾਣੀ। ਠੀਕ ਹੈ। ਇਹਨਾਂ ਦੇ ਇੱਕ ਚਾਚਾ ਜੀ ਵੀ ਹੈਗੇ ਸੀ, ਤੁਹਾਨੂੰ ਪਤਾ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਚਾਚਾ ਜੀ ਦਾ ਵੀ ਨਾਮ ਹੈ ਲਾਲ ਚੰਦ। ਲਾਲ ਚੰਦ, ਰਾਈਟ। ਸੁਪੁੱਤਰ, ਇਹ ਨਹੀਂ ਮੈਂ ਇੱਥੇ ਲਿਖਾਂਗਾ, ਇਹ ਤੁਸੀਂ ਆਪੇ ਲਿਖੋਗੇ। ਇੱਕ ਹੋਰ ਇੰਪੋਰਟੈਂਟ ਨਾਮ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਆਂਦਾ। ਇੱਕ ਹੋਰ ਜਾਣਕਾਰੀ ਸੁਣੋ। ਇਹ ਜਿਹੜਾ ਨਾਮ ਹੈ ਨਾਨਕ, ਤੇ ਭੈਣ ਦਾ ਨਾਮ ਕੀ ਹੈ? ਆਮ ਤੌਰ ਤੇ ਜਿਹੜੇ ਬੱਚੇ ਪਹਿਲੇ ਨਾਨਕੇ ਪੈਦਾ ਹੁੰਦੇ ਸੀਗੇ, ਉਹਨਾਂ ਦਾ ਨਾਮ ਜਿਹੜਾ ਹੈ ਨਾਨਕ ਰੱਖ ਦਿੱਤਾ ਜਾਂਦਾ ਸੀਗਾ। ਠੀਕ ਹੈ, ਇਹ ਨਾਮ ਦਾ ਸੀਕ੍ਰੇਟ ਇਹ ਹੈਗਾ ਹੈ। ਦੂਸਰਾ ਸਾਡੇ ਕੋਲ ਆ ਜਾਂਦਾ ਹੈ, ਇੱਕ ਨਾਮ ਹੈ ਰਾਏ ਬੁਲਾਰ, ਰਾਏ ਬੁਲਾਰ ਭੱਟੀ। Who was this person? ਇਹ ਉਹ ਵਿਅਕਤੀ ਸੀਗਾ ਜਿੱਥੇ ਇਹਨਾਂ ਦਾ ਜਨਮ ਹੋਇਆ, ਉਸ ਪਿੰਡ ਦਾ ਇਹ ਚੌਧਰੀ ਸੀਗਾ, ਰਾਏ ਬੁਲਾਰ ਭੱਟੀ। ਮੁਸਲਮਾਨ ਸੀਗਾ, ਪਰ ਗੁਰੂ ਨਾਨਕ ਇੱਕ ਵਿਲੱਖਣ ਰੂਹ ਹੈ। ਉਹਦੀ ਸਭ ਤੋਂ ਪਹਿਲੀ ਪਛਾਣ ਸ੍ਰੀ ਗੁਰੂ ਨਾਨਕ ਦੇ ਘਰਦਿਆਂ ਨੂੰ ਵੀ ਨਹੀਂ ਹੋਈ, ਉਹ ਰਾਏ ਬੁਲਾਰ ਭੱਟੀ ਨੂੰ ਹੋਈ ਸੀਗੀ। ਰਾਏ ਬੁਲਾਰ ਭੱਟੀ।
ਇਸ ਕਰਕੇ ਇੱਕ ਚੀਜ਼ ਹਮੇਸ਼ਾ ਯਾਦ ਰੱਖੋ, ਕਈ ਵਾਰੀ ਅਸੀਂ ਕੀ ਹੁੰਨੇ ਆਂ, ਇਹਦਾ ਪਤਾ ਸਾਡੇ ਘਰਦਿਆਂ ਨੂੰ ਨਹੀਂ ਹੁੰਦਾ, ਬਲਕਿ ਕਈ ਵਾਰੀ ਜਿਹੜਾ ਬਾਹਰ ਵਿਅਕਤੀ, ਜਿਵੇਂ ਟੀਚਰਸ ਹੁੰਦੇ ਨੇ, ਇਹਨਾਂ ਨੂੰ ਹੀ ਪਤਾ ਹੁੰਦਾ। ਇਹ ਵਿਅਕਤੀ ਜਿਹੜਾ ਸੀਗਾ, ਇਹਦਾ ਮਤਲਬ ਇਹ ਰੱਬ ਨਾਲ ਜ਼ਿਆਦਾ ਜੁੜੀ ਹੋਈ ਰੂਹ ਹੈਗੀ ਸੀ, ਰਾਏ ਬੁਲਾਰ ਭੱਟੀ। ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਪੈਦਾ ਹੋਏ ਤੇ ਸਭ ਤੋਂ ਪਹਿਲਾਂ ਨਾਨਕ ਦਰਸ਼ਨ ਕਿਹਨੇ ਕੀਤਾ? ਸ੍ਰੀ ਗੁਰੂ ਜੀ ਪੈਦਾ ਹੋਏ, ਨਾਨਕ ਦਰਸ਼ਨ ਸਭ ਤੋਂ ਪਹਿਲਾਂ ਕਿਹਨੂੰ ਨਸੀਬ ਹੋਇਆ? ਉਹ ਇੱਕ ਲੇਡੀ ਸੀਗੀ ਜਿਹੜੀ ਦਾਈ ਸੀਗੀ, ਉਹਦਾ ਨਾਮ ਸੀਗਾ ਮਾਈ ਦੌਲਤਾਂ। ਮਾਈ ਦੌਲਤਾਂ ਨਾਮ ਸੀਗਾ ਇਹਦਾ, ਮਾਈ ਦੌਲਤਾਂ। ਸਭ ਤੋਂ ਪਹਿਲੇ ਨਾਨਕ ਦਰਸ਼ਨ ਮਾਈ ਦੌਲਤਾਂ ਨੂੰ ਹੋਏ ਨੇ। ਕਿੰਨੇ ਬੱਚਿਆਂ ਨੂੰ ਪਤਾ ਲੱਗ ਗਿਆ ਸਾਰੇ ਦਾ ਸਾਰਾ ਪਰਿਵਾਰ ਦਾ ਜਿਹੜਾ ਉਹਨਾਂ ਦਾ ਪੂਰਾ ਦਾ ਪੂਰਾ ਮੈਂ ਪਰਿਚੈ ਦਿੱਤਾ ਹੈ? ਵੱਡੇ ਬੱਚਿਆਂ ਨੂੰ ਘੱਟ ਪਤਾ ਲੱਗਾ? ਉੱਚੇ ਹੱਥ ਖੜੇ ਕਰੋ। ਕੁਝ ਸ਼ਰਮ ਆਂਦੀ ਭਲਾ? ਇਹਦੀ ਅਸੀਂ ਪੂਰੀ ਪ੍ਰੋਪਰ ਫਾਇਦਾ ਤਾਂ ਹੋਏਗਾ ਕਿ ਇਹਦੀ ਅਸੀਂ ਨੋਟਿੰਗ ਲਈਏ ਪੂਰੀ ਦੀ ਪੂਰੀ। ਜੇਕਰ ਅਸੀਂ ਇਹਦੀ ਪੂਰੀ ਪ੍ਰੋਪਰ ਨੋਟਿੰਗ ਲੈਂਦੇ ਹਾਂ, ਤੇ ਸ਼ਾਇਦ ਤੁਸੀਂ ਕੁਝ ਵਿਲੱਖਣ ਸਕੂਲਾਂ ਦੇ ਵਿੱਚੋਂ ਹੋਵੋਗੇ ਜਿਨ੍ਹਾਂ ਦੇ ਵਿਦਿਆਰਥੀਆਂ ਨੂੰ ਇਹ ਪੂਰਾ ਦਾ ਪੂਰੀ ਜਾਣਕਾਰੀ ਹੈਗੀ ਆ। ਉਹਨਾਂ ਦੀ ਧਰਮ ਪਤਨੀ ਦਾ ਨਾਮ ਨਹੀਂ ਲਿਖਿਆ, ਹਨਾ? ਇਹ ਰਹਿ ਗਿਆ। ਕੀ ਨਾਮ ਸੀਗਾ ਭਲਾ? ਹਾਂਜੀ, ਕੀ ਸੀਗਾ? ਹਾਂਜੀ, ਕੋਈ ਗੱਲ ਨਹੀਂ, ਡਰ ਨਾ।
ਮਾਤਾ ਸੁਲੱਖਣੀ।
ਮਾਤਾ ਸੁਲੱਖਣੀ ਜੀ, ਉਹਨਾਂ ਦੀ ਪਤਨੀ ਦਾ ਨਾਮ ਮਾਤਾ ਸੁਲੱਖਣੀ ਜੀ। ਸੋ ਇਹ ਇੱਕ ਪੂਰੀ ਪ੍ਰੋਪਰ ਫੈਮਿਲੀ ਟਰੀ ਹੈ ਜਿਹੜਾ ਤੁਹਾਨੂੰ ਪੂਰਾ ਦਾ ਪੂਰਾ ਮੈਂ ਇੱਥੇ ਬਣਾ ਕੇ ਦਿੱਤਾ। ਇਹ ਦਾਦਕਾ ਪਰਿਵਾਰ ਹੈ, ਇਹ ਉਹਨਾਂ ਦਾ ਇੰਨਾ ਜਿਹੜਾ ਹੈ ਉਹ ਨਾਨਕੇ ਨੇ, ਨਾਨਾ ਜੀ ਦਾ ਨਾਮ ਲਿਖਿਆ, ਉਹਨਾਂ ਦੀ ਨਾਨੀ ਜੀ ਦਾ ਨਾਮ ਲਿਖਿਆ, ਰਾਈਟ? ਫਿਰ ਉਹਨਾਂ ਦੀ ਸਿਸਟਰ ਦਾ, ਸਾਰੇ ਇਹ ਜਿੰਨਾ ਸਾਡੇ ਕੋਲ ਇੱਕ ਪੂਰਾ ਪ੍ਰੋਪਰ ਜਾਣਕਾਰੀ ਆ, ਇਹ ਸਾਰੀ ਆਪਾਂ ਲਿਖਣੀ ਹੈ। ਕੱਲ੍ਹ ਦੀ ਮਾਰਨਿੰਗ ਅਸੈਂਬਲੀ ਦੇ ਵਿੱਚ ਆਪਾਂ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਗੋਲਡਨ ਵਰਡਸ, ਕਿਉਂਕਿ ਬੱਚਿਆਂ ਨੂੰ ਜਿਹੜੀ ਜਾਣਕਾਰੀ, ਤੁਹਾਨੂੰ ਸਭ ਤੋਂ ਵੱਡੀ ਜਾਣਕਾਰੀ ਜਿਹੜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਦਿੱਤੀ ਜਾਣੀ ਚਾਹੀਦੀ ਹੈ, ਉਹ ਹੈ ਗੋਲਡਨ ਵਰਡਸ ਆਫ ਸ਼੍ਰੀ ਗੁਰੂ ਨਾਨਕ ਦੇਵ ਜੀ, ਜਿਹਨੂੰ ਪੂਰੀ ਦੁਨੀਆ ਫੋਲੋ ਕਰਦੀ ਹੈ।